ਸੀਨੀਅਰ ਕਾਂਗਰਸੀ ਆਗੂ ਅਤੇ ਪੰਜਾਬ ਦੇ ਸਾਬਕਾ ਸਿਹਤ ਮੰਤਰੀ ਬਲਬੀਰ ਸਿੰਘ ਸਿੱਧੂ ਨੇ ਜਨਤਾ ਲੈਂਡ ਪ੍ਰਮੋਟਰਜ਼ ਪ੍ਰਾਈਵੇਟ ਲਿਮਟਿਡ ਦੇ ਮੈਨੇਜਿੰਗ ਡਾਇਰੈਕਟਰ ਤੇ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਉੱਤੇ ਦੋਸ਼ ਲਾਇਆ ਹੈ ਕਿ ਉਹ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਕੁਝ ਅਧਿਕਾਰੀਆਂ ਦੀ ਮਿਲੀ ਭਗਤ ਨਾਲ ਪਿੰਡ ਪਾਪੜੀ ਦੀ ਕਰੋੜਾਂ ਰੁਪਏ ਦੀ ਜ਼ਮੀਨ ਕੌਡੀਆਂ ਦੇ ਭਾਅ ਹੜੱਪਣਾ ਚਾਹੁੰਦਾ ਹੈ। ਉਨ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਕੀਤੀ ਕਿ ਬੜੇ ਜ਼ੋਰ-ਸ਼ੋਰ ਨਾਲ ਕੱਟੜ ਇਮਾਨਦਾਰ ਸਰਕਾਰ ਦੇ ਕੀਤੇ ਜਾ ਰਹੇ ਦਾਅਵੇ ਪ੍ਰਤੀ ਰੱਤੀ ਭਰ ਵੀ ਸੁਹਿਰਦ ਹਨ ਤਾਂ ਉਹ ਇਨ੍ਹਾਂ ਦੋਹਾਂ ਮਾਮਲਿਆਂ ਦੀ ਨਿਰਪੱਖ ਜਾਂਚ ਕਰਵਾ ਕੇ ਲੋਕਾਂ ਦੇ ਹਿੱਤਾਂ ਦੀ ਰਾਖੀ ਕਰਨ ਲਈ ਅੱਗੇ ਆਉਣ।
ਤੁਹਾਡਾ ਸਾਰਿਆਂ ਦਾ ਸਭ ਤੋਂ ਪਹਿਲਾਂ ਧੰਨਵਾਦ। ਅੱਜ ਜਿਹੜਾ ਮੁੱਦਾ ਸਾਹਮਣੇ ਲੈ ਕੇ ਆਇਆ, ਬੜਾ ਇੰਪੋਰਟੈਂਟ ਮੁੱਦਾ, ਬੜਾ ਪੁਰਾਣਾ ਮੁੱਦਾ ਹੈ ਕਿ ਪਿੰਡ ਪਾਪੜੀ ਦੀ 46 ਕਨਾਲ 7 ਮਰਲੇ ਜ਼ਮੀਨ ਦਾ ਮਸਲਾ ਹੈ। ਔਰ ਇਸ ਜ਼ਮੀਨ ਦਾ ਤਾਂ ਕੁਲਵੰਤ ਸਿੰਘ ਹੋਰਾਂ ਨੇ 16 ਫਰਵਰੀ 2017 ਨੂੰ, ਜਦੋਂ ਸਰਕਾਰ ਅਕਾਲੀ ਦਲ ਦੀ ਸੀਗੀ, ਉਹ ਤੋਂ ਬਾਅਦ ਕਾਂਗਰਸ ਪਾਰਟੀ ਸਰਕਾਰ ਬਣੀ ਹੈ, ਇਹਨਾਂ ਨੇ ਮਨਜ਼ੂਰੀ ਲਈ ਸੀ ਜ਼ਮੀਨ ਦੀ 3 ਕਰੋੜ ਕਿੱਲੇ ਦੇ ਹਿਸਾਬ ਦੇ ਨਾਲ। ਪਰ ਇਹਨਾਂ ਨੇ ਕੋਈ ਐਗਰੀਮੈਂਟ ਨਹੀਂ ਹੋਇਆ, ਕੁਛ ਨਹੀਂ ਹੋਇਆ, ਸਿਰਫ 50 ਲੱਖ ਰੁਪਇਆ ਖਾਤੇ 'ਚ ਪਾ ਕੇ ਪੰਚਾਇਤ ਦੇ ਔਰ ਉਹਦੇ ਨਾਲ ਜ਼ਮੀਨ ਤੇ ਕਬਜ਼ਾ ਕਰ ਲਿਆ। ਜਦੋਂ ਕਿ ਸਰਕਾਰ ਦੇ ਖਾਤੇ 'ਚ ਕੋਈ ਪ੍ਰੋਵੀਜ਼ਨ ਨਹੀਂ ਹੁੰਦੀ ਕਿ ਵੀ ਇੱਦਾਂ ਕੋਈ 50 ਲੱਖ ਪਾ ਕੇ ਸਾਰੀ ਜ਼ਮੀਨ ਤੇ ਕਬਜ਼ਾ ਕਰ ਲੇ। ਜੇ ਸਰਕਾਰ ਨਾਲ ਬਕਾਇਦਾ ਟਰਮ ਕੰਡੀਸ਼ਨ ਕਲੀਅਰ ਹੁੰਦੀਆਂ, ਐਗਰੀਮੈਂਟ ਰਜਿਸਟਰੀ ਨਹੀਂ ਹੁੰਦੀ, ਕੋਈ ਬੰਦਾ ਸਰਕਾਰੀ ਤੇ ਕਬਜ਼ਾ ਪੰਚਾਇਤ ਦੇ ਨਹੀਂ ਕਰ ਸਕਦਾ। ਪਰ ਇਹਨਾਂ ਨੇ ਧੱਕਾ ਕਰਕੇ ਜਾਂ ਸਮਝ ਲਓ ਇਹਨੂੰ ਆਪਣੇ ਉੱਤੇ ਜੋ ਪਤਾ ਸੀ ਵੀ ਸ਼ਾਇਦ ਮੇਰਾ ਬਾਹੂਬਲ ਬਹੁਤ ਜ਼ਿਆਦਾ ਹੈਗਾ, ਤਾਂ ਇਹਨਾਂ ਨੇ ਕਬਜ਼ਾ ਉੱਥੇ ਬਕਾਇਦਾ ਸੜਕਾਂ ਬਣਾ ਤੇ ਸਭ ਕੁਝ ਬਣਾ ਤਿਆ, ਉਹ ਜ਼ਮੀਨ ਦੀ ਰਜਿਸਟਰੀ ਅੱਜ ਤੱਕ ਨਹੀਂ ਹੋਈ। ਜਦੋਂ ਕਿ ਜਿਹੜਾ ਸਰਕਾਰੀ ਪੰਚਾਇਤੀ ਸਿਸਟਮ ਹੈ, ਇਹ 1961 ਦਾ ਇੱਕ ਰੂਲ ਹੈ, ਕਾਨੂੰਨ ਹੈ, ਨਿਯਮ ਹੈਗਾ 6 ਬ੍ਰੈਕਟ 3A ਔਰ ਬ੍ਰੈਕਟ 3 ਦੀ ਸਰਾਸਰ ਉਲੰਘਣਾ ਹੈ, ਜਿਸ ਤਹਿਤ ਜਿਹੜੀ ਜ਼ਿਲ੍ਹੇ ਦੀ ਪ੍ਰੈਸ ਕਮੇਟੀ ਹੁੰਦੀ ਆ, ਉਹ ਜਿਹੜੀ ਜ਼ਮੀਨ ਦੀ ਕੀਮਤ ਤੈਅ ਕਰਦੇ, ਉਹ ਸਿਰਫ 6 ਮਹੀਨਿਆਂ ਵਾਸਤੇ ਹੁੰਦੀ ਹੈ। ਅੱਜ ਉਹਨੂੰ 8 ਸਾਲ ਹੋ ਗਏ, 8 ਸਾਲ ਹੋ ਗਏ। ਉਦੋਂ ਨਾ ਤਾਂ ਉਦੋਂ 3 ਕਰੋੜ ਰੁਪਏ ਜ਼ਮੀਨ ਦਾ ਰੇਟ ਸੀਗਾ ਤੇ ਨਾ ਅੱਜ 3 ਕਰੋੜ ਰੁਪਏ ਰੇਟ ਦਾ ਜ਼ਮੀਨ ਦਾ। ਉਦੋਂ ਵੀ ਮੈਂ ਵਿਧਾਨ ਸਭਾ ਦੇ ਵਿੱਚ ਮੈਂ ਇੱਕ ਬਕਾਇਦਾ ਲੈਟਰ ਲਿਖ ਕੇ ਦਿੱਤਾ ਸੀ ਵੀ 36 ਕਰੋੜ ਤਾਂ ਮੈਥੋਂ ਲੈ ਲਓ ਜੀ। ਉਦੋਂ ਬਾਅਦ ਵੀ ਇਹ ਸ਼ਰੇਆਮ ਉਲੰਘਣਾ ਹੈਗੀ ਆ, ਵੀ ਤੁਸੀਂ ਇਹ ਲੁਟਾਈ ਜਾ ਰਹੇ ਜ਼ਮੀਨ। ਤੇ ਜ਼ਮੀਨ ਜਿਹੜੀ ਹੈਗੀ ਆ, ਉਹ ਹੈਗੀ ਏਅਰਪੋਰਟ ਰੋਡ ਦੇ ਉੱਤੇ।
ਔਰ ਉਸ ਤੋਂ ਬਾਅਦ ਅੱਜ ਤੱਕ ਉਹਦੀ ਰਜਿਸਟਰੀ ਨਹੀਂ ਹੋਈ ਔਰ ਕਬਜ਼ਾ ਉਸ ਤੋਂ ਬਾਅਦ ਨਿਸ਼ਾਨਦੇਹੀ ਵਗੈਰਾ ਹੋਈ, ਜ਼ਮੀਨ ਸਾਰੀ ਦੇ ਕਬਜ਼ੇ 'ਚ ਹੈ। ਅਸੀਂ ਤਾਂ ਇਹ ਗੱਲ ਕਰ ਰਹੇ ਵੀ ਅੱਜ ਉਸ ਜ਼ਮੀਨ ਦੀ ਕੀਮਤ, ਜੇ ਹੁਣ ਡੈਡੀ ਦੇ ਵਿੱਚ ਜ਼ਮੀਨ ਦੀ ਕੀਮਤ 20 ਲੱਖ ਕਰੋੜ ਰੁਪਈਆ ਕਿੱਲਾ ਹੈਗੀ ਆ, ਤਾਂ ਇਸ ਜ਼ਮੀਨ ਦੀ ਰੀਅਸੈਸ ਜਿਹੜੀ ਪ੍ਰਾਈਸ ਹੋਣੀ ਚਾਹੀਦੀ ਹੈ, ਦੁਬਾਰੇ ਪ੍ਰਾਈਸ ਫਿਕਸ ਹੋਣੀ ਚਾਹੀਦੀ ਹੈ, ਨਾ ਕਿ ਉਸ ਰੇਟ ਤੇ ਹੋਣੀ ਚਾਹੀਦੀ, ਜੋ ਕਿ ਕਾਨੂੰਨ ਹੈ। ਇਹ ਕੋਈ ਇਹ ਨਹੀਂ ਕਿ ਆਪਾਂ ਝੂਠ ਬੋਲਦੇ, ਕਾਨੂੰਨ ਦੇ ਤਹਿਤ ਆਪਾਂ ਗੱਲ ਕਰ ਰਹੇ ਹਾਂ। ਅੱਜ ਉਸ ਜ਼ਮੀਨ ਦੀ ਜੇ ਆਪਾਂ ਘੱਟੋ ਘੱਟ ਮੁੱਲ ਲਾਈਏ ਤਾਂ 150 ਕਰੋੜ ਰੁਪਏ ਦੀ ਜ਼ਮੀਨ ਆ। ਜੇ ਘੱਟ ਤੋਂ ਘੱਟ ਜਿਹੜੀ ਪ੍ਰਾਈਸ ਇਹਨਾਂ ਨੇ ਫਿਕਸ ਕੀਤੀ ਹੈ, ਹਾਲਾਂਕਿ ਡੈਡੀ ਦਾ ਤੇ ਪਾਪੜੀ ਦਾ ਜਿਹੜਾ ਆਪਸ ਵਿੱਚ ਡਿਸਟੈਂਸ ਹੈਗਾ, ਘੱਟੋ ਘੱਟ 10 ਤੋਂ 12 ਕਿਲੋਮੀਟਰ ਦਾ ਹੈ। ਔਰ ਇਹ ਬਿਲਕੁਲ ਜਿਹੜਾ ਪੂਰਾ ਡਿਵੈਲਪਡ ਏਰੀਆ, 82 ਸੈਕਟਰ ਦੇ ਬਿਲਕੁਲ ਸਾਹਮਣੇ ਪੈਂਦੀ ਆ ਔਰ ਇਹਦੇ ਬਗੈਰ ਯੂਟਿਲਾਈਜ਼ ਕੀਤੀ ਹੋਈ ਆ ਔਰ ਉਹਨਾਂ ਕਰਕੇ ਇਹਦੇ ਜਿਹੜੇ ਗਾਹਾਂ ਫਲੈਟ ਨੇ, ਹੋਰ ਸਾਰਾ ਸਿਸਟਮ ਬਣ ਰਿਹਾ। ਤੇ ਉਹ ਜ਼ਮੀਨ ਅੱਜ 50 ਕਰੋੜ ਰੁਪਏ ਕਿੱਲੋ ਨੂੰ ਨਹੀਂ ਮਿਲਦੀ। ਜੇ ਅੱਜ ਕੋਈ 6 ਏਕੜ ਜ਼ਮੀਨ ਦਾ ਪਲਾਟ ਲੈ ਕੇ ਵੱਡਾ ਸੈਵਨ ਸਟਾਰ ਹੋਟਲ ਬਣ ਸਕਦਾ ਉਹਦੇ ਵਿੱਚ। ਪਰ ਮੈਂ ਤੁਹਾਡੇ ਰਾਹੀਂ ਖਾਸ ਕਰਕੇ ਮਾਨ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਕਿ ਮਾਨ ਸਾਹਿਬ, ਤੁਸੀਂ ਜ਼ੀਰੋ ਟੋਲਰੈਂਸ ਦੀ ਗੱਲ ਕੀਤੀ ਹੈ ਕਿ ਨਾ ਖਾਓ ਨਾ ਖਾਣ ਦੇਊਂਗਾ, ਪਰ ਅੱਜ ਇਹ ਬੜਾ ਵੱਡਾ ਮੈਨੂੰ ਪਤਾ ਲੱਗਿਆ ਵੀ ਕੁਝ ਸਰਕਾਰੀ ਜਿਹੜੇ ਅਫਸਰ ਤਹੂ ਹੋਏ ਪਏ ਨੇ ਕਿ ਵੀ ਇਹ ਜ਼ਮੀਨ ਅਸੀਂ ਕੁਲਵੰਤ ਸਿੰਘ ਕੌਡੀ ਨਾਲ ਦੇ, ਜੇ ਕੁਝ ਅਫਸਰ ਸਹਿਮਤ, ਕੋਈ ਅਸਹਿਮਤ, ਜਿਹੜੇ ਬੰਦੇ ਤਹੂ ਹੋਏ ਨੇ ਉਹ ਫਟਾਫਟ ਲੱਗੇ ਵੀ ਕਿਸ ਤਰੀਕੇ ਨਾਲ ਅਸੀਂ ਜ਼ਮੀਨ ਉਹਦੇ ਨਾਂ ਕਰਾ ਦਈਏ ਤੇ 18 ਕਰੋੜ ਜਮ੍ਹਾਂ ਕਰਾ ਲਈਏ। ਪਰ ਅਸੀਂ ਇਸ ਗੱਲ ਦਾ ਪੂਰਾ ਵਿਰੋਧ ਕਰਾਂਗੇ। ਮਾਨ ਸਾਹਿਬ ਤੋਂ ਮੈਨੂੰ ਇਹ ਆਸ ਆ ਕਿ ਬੜਾ ਇਮਾਨਦਾਰੀ ਨਾਲ ਸਰਕਾਰ ਕਹਿੰਦੇ ਚਲਾ ਰਿਹਾ ਮੈਂ, ਤੇ ਕੀ ਉਹ ਸਰਕਾਰ ਦਾ 150 ਕਰੋੜ ਰੁਪਇਆ ਬਚਾਉਣਗੇ? ਪੰਚਾਇਤ ਨੂੰ 150 ਕਰੋੜ ਦਿਵਾਉਣਗੇ? ਕੀ ਉਹਦੀ ਬੋਲੀ ਦੁਬਾਰਾ ਆਕਸ਼ਨ ਹੋਏਗੀ, ਦੁਬਾਰਾ ਕਮੇਟੀ ਬਣੇਗੀ, ਜਾਂ ਜਿਹੜਾ ਪ੍ਰੈਜ਼ੈਂਟ ਪ੍ਰਾਈਸ ਉਹਦੀ ਕੀਮਤ ਤੈਅ ਹੋਏਗੀ? ਤੇ ਜੇ ਉਹ ਇਹ ਨਹੀਂ ਕਰਦੇ ਤਾਂ ਮਤਲਬ ਸਰਕਾਰ ਦੀ ਕੋਈ ਮਿਲੀ ਭੁਗਤ ਹੈ। ਪਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਮਾਨ ਸਾਹਿਬ ਇਸ ਗੱਲ ਦਾ ਐਕਸ਼ਨ ਲੈਣਗੇ ਔਰ ਲੈਣਾ ਵੀ ਚਾਹੀਦਾ ਉਹਨਾਂ ਨੂੰ। ਜੇ ਨਹੀਂ ਲੈਂਦੇ, it ਮੀਨ ਕੋਈ ਨਾ ਕੋਈ ਬਾਰਗੇਨਿੰਗ ਹੈ। ਔਰ ਉਸ ਤੋਂ ਇਲਾਵਾ ਕਿ ਵੀ ਜਦੋਂ ਤੁਸੀਂ ਇਹ ਕੋਈ ਪਰਮਿਸ਼ਨ ਹੀ ਹੈ ਨਹੀਂ, ਤੁਸੀਂ ਰੋਡ ਕਿੱਦਾਂ ਬਣਾ ਲਈਆਂ, ਤੁਸੀਂ ਲਾਈਟਾਂ ਕਿੱਦਾਂ ਲਾਤੀਆਂ, ਸੀਵਰੇਜ ਕਿੱਦਾਂ ਪਾਤਾ ਉੱਥੇ? ਮੈਂ ਕੋਈ ਹੁਣ 50 ਲੱਖ ਰੁਪਇਆ ਜਮ੍ਹਾਂ ਕਰਾ ਕੇ ਮੋਹਾਲੀ ਦਾ ਸਾਰਾ ਪਹਿਲਾਂ ਫਿਰ ਤੇ ਕਬਜ਼ਾ ਕਰਨਾ ਹੋ ਸਕਦਾ ਹੈ? ਪੋਸੀਬਲ ਹੈ? ਜਦੋਂ ਤੱਕ ਤੁਹਾਡਾ ਕੋਈ ਤੁਹਾਨੂੰ ਰਿਟਨ ਆਰਡਰ ਨਹੀਂ ਮਿਲਦਾ ਵੀ ਇੰਨੇ ਪੈਸੇ ਜਮ੍ਹਾਂ ਕਰਾਓ ਤੇ ਆਹ ਤੁਹਾਡੇ ਟਰਮ ਕੰਡੀਸ਼ਨ ਦੇ, ਰਜਿਸਟਰੀ ਕਰਾਓ ਆਪਣੀ, ਤੁਸੀਂ ਕਿੱਦਾਂ ਕਰ ਲਓਗੇ? ਫਿਰ ਜਿਹੜਾ ਅੱਜ 8 ਸਾਲ ਹੋ ਗਏ ਉਸ ਗੱਲ ਨੂੰ, 8 ਸਾਲ ਪਹਿਲਾਂ ਇਹ ਰੇਟ ਦੇ, 8 ਸਾਲ ਤੋਂ ਪਹਿਲਾਂ ਉਸ ਵੇਲੇ ਰੇਟ ਵੀ ਉਦੋਂ ਵੀ ਘੱਟੋ ਘੱਟ ਵੀ 15 ਤੋਂ 20 ਕਰੋੜ ਰੁਪਏ ਰੇਟ ਸੀ ਜ਼ਮੀਨ ਦਾ, ਘੱਟੋ ਘੱਟ ਵੀ, ਯਾਨੀ ਸੀ ਇਹਦੋਂ ਵੱਧ, ਪਰ 20 ਕਰੋੜ ਰੁਪਏ ਘੱਟੋ ਘੱਟ ਰੇਟ ਸੀਗਾ। ਅੱਜ ਉਹ ਜ਼ਮੀਨ 50 ਕਰੋੜ ਰੁਪਏ ਕਿੱਲੇ ਦੀ ਹੈ।
ਜਿਹੜੀ ਨੂੰ ਇਹ ਅਫਸਰ ਸਾਡੇ ਰਲ ਮਿਲ ਕੇ ਲੁਟਾਉਣਾ ਚਾਹੁੰਦੇ ਨੇ। ਪਰ ਲੇਕਿਨ ਅਸੀਂ ਇਸ ਗੱਲ ਦਾ ਪੂਰਾ ਵਿਰੋਧ ਕਰਾਂਗੇ ਔਰ ਜੇ ਜਿਹੜੇ ਅਫਸਰ ਇਹ ਕੋਈ ਬਾਈ ਦੇ ਐਸੀ ਕੁਤਾਹੀ ਕਰਨਗੇ, ਉਹਨਾਂ ਅਸੀਂ ਕਟਹਿਰੇ ਵੀ ਖੜਾ ਕਰਾਂਗੇ, ਕੋਰਟ 'ਚ ਖੜੇ ਕਰਾਂਗੇ। ਪਲੱਸ ਉਹਦੀ ਰਿਸਪੌਂਸਿਬਿਲਟੀ ਫਿਕਸ ਹੋਊਗੀ ਕਿ ਅਸੀਂ ਕੋਈ ਨਾ ਗਲਤ ਕੰਮ ਕੀਤਾ, ਉਹਦੀ ਜਵਾਬਦੇਹੀ ਉਹਨਾਂ ਅਫਸਰਾਂ ਦੀ ਹੋਊਗੀ। ਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਜਦੋਂ ਤੱਕ ਪਬਲਿਕ ਮਨੀ ਦੀ ਗੱਲ ਹੈ, ਉੱਥੇ ਸਰਕਾਰ ਦੇ ਅਸੀਂ 1 ਰੁਪਈਆ ਬਰਬਾਦ ਨਹੀਂ ਹੋਣਾ। ਇਹਦੇ ਲਈ ਤੁਹਾਨੂੰ ਮੈਂ ਅੱਜ ਬੇਨਤੀ ਤੁਹਾਡੇ ਰਾਹੀਂ ਸੀਐਮ ਸਾਹਿਬ ਨੂੰ ਕਰਨੀ ਚਾਹੁੰਦਾ ਕਿ ਸੀਐਮ ਸਾਹਿਬ ਬਕਾਇਦਾ ਇਹਦੀ ਦੁਬਾਰਾ ਪ੍ਰਾਈਸ ਫਿਕਸ ਕਰਾਈ ਜਾਵੇ ਤੇ ਉਸ ਦਾ ਆਕਸ਼ਨ ਕਰਾਈ ਜਾਵੇ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾਵੇ, ਤਾਂ ਕਿ ਸਰਕਾਰ ਦੇ ਖਜ਼ਾਨੇ ਨੂੰ, ਅੱਜ ਸਰਕਾਰ ਨੂੰ ਲੋੜ ਆ ਪੈਸੇ ਦੀ, ਸਰਕਾਰ ਨੂੰ ਪਿੰਡਾਂ ਡਿਵੈਲਪਮੈਂਟ ਵਾਸਤੇ 1 ਰੁਪਈਆ ਨਹੀਂ ਆਇਆ, ਸਾਰੇ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਵਾਸਤੇ 1 ਰੁਪਈਆ ਨਹੀਂ ਆਇਆ। ਅਸੀਂ EWS ਜਿਹੜਾ ਸੈਕਸ਼ਨ ਆ, ਉਹਨੂੰ ਮਕਾਨ ਬਣਾ ਕੇ ਦੇਣ ਦੀ ਗੱਲ ਕਰਦੇ ਆ, ਪੰਜ ਮਰਲੇ ਪਲਾਟ ਦੇਣ ਦੀ ਗੱਲ ਕਰਦੇ ਆ, ਪਰ ਇੱਕ ਪਾਸੇ ਅਸੀਂ ਜਿਹੜਾ ਕਰੋੜਾਂ ਰੁਪਈਆ, ਸੈਂਕੜੇ ਕਰੋੜ ਰੁਪਈਆ ਅਸੀਂ ਆਪਣਾ ਸਰਕਾਰ ਦਾ ਲੁਟਾ ਰਹੇ ਹਾਂ, ਜਿਹੜਾ ਕਿ ਬੜਾ ਗਲਤ ਫੈਸਲਾ ਹੈਗਾ। ਤੇ ਅਸੀਂ ਉਹਨਾਂ ਅਫਸਰਾਂ ਨੂੰ ਵੀ ਇਹ ਵਾਰਨਿੰਗ ਦੇਣੀ ਚਾਹੁੰਦੇ ਕਿ ਭਾਈ, ਜੋ ਤੁਹਾਡੀ ਡਿਊਟੀ ਆ ਉਹਨੂੰ ਨਿਭਾਓ, ਜੋ ਕਾਨੂੰਨ ਕਾਇਦੇ 'ਚ ਆਉਂਦਾ ਉਹਦੇ ਕੰਮ ਕਰੋ, ਨਹੀਂ ਤੁਹਾਡੇ ਕੋਲ ਸਿੱਧਾ ਸਾਡੇ ਕੋਲ ਕਾਨੂੰਨ ਸਾਡੇ ਸਾਹਮਣੇ ਪਿਆ ਹੈ। ਤੇ ਇਸ ਤਰ੍ਹਾਂ ਹੀ ਜਦੋਂ ਪਹਿਲਾਂ ਜਿਹੜਾ ਜ਼ਮੀਨ ਦਾ ਤੁਸੀਂ ਦੇਖਿਆ ਤਬਾਦਲਾ ਹੋਇਆ ਸੀ, ਉਹ 'ਚ ਆਪਣੇ ਸਰਪੰਚ ਸਾਹਿਬ ਸਵਰਗ ਸਿਧਾਰ ਗਏ, ਪਰ ਜਦੋਂ ਤੁਹਾਡਾ ਤਬਾਦਲਾ ਹੀ ਗਲਤ ਹੈਗਾ, ਉਹ ਤਾਂ ਜਿਹੜੇ ਸਾਈਨ ਹੀ ਫੌਜੀ ਗਲਤ ਪਾਏ ਗਏ ਨੇ, ਲੈਬ ਤੋਂ ਟੈਸਟ ਹੋ ਗਏ ਨੇ, ਤਾਂ ਤਬਾਦਲਾ ਕਿਤੋਂ ਕੈਂਸਲ ਹੋਣਾ ਚਾਹੀਦਾ ਤਬਾਦਲਾ। ਉਹ 15.8 ਮਰਲੇ ਦਾ ਬਿਲਕੁਲ 82 ਸੈਕਟਰ ਵਾਲੇ ਪਾਸੇ ਆ, ਜਿਹੜੀ ਮੇਨ ਮਾਰਕੀਟ ਆ ਉਸ ਪਾਸੇ 15.8 ਮਰਲੇ ਆ, ਤੇ ਉਹ ਤਬਾਦਲਾ ਜੋ ਕੈਂਸਲ ਕਰਨਾ, ਇਹਦੀ ਵੀ ਬਕਾਇਦਾ ਇਹ ਤਬਾਦਲਾ ਕੈਂਸਲ ਕੀਤਾ ਜਾਵੇ, ਦੁਬਾਰੇ ਜਿਹੜੀ ਉਹ ਜ਼ਮੀਨ ਆ ਪੰਚਾਇਤ ਨੂੰ ਦਿੱਤੀ ਜਾਵੇ ਜਾਂ ਉਹਦੀ ਦੁਬਾਰਾ ਆਕਸ਼ਨ ਕਰਾਈ ਜਾਵੇ, ਤਾਂ ਕਿ ਪੰਚਾਇਤ ਦੇ ਖਜ਼ਾਨੇ 'ਚ ਜਿਹੜਾ ਪੈਸਾ ਉਹ ਆਵੇ, ਜਿਹੜਾ ਕਰੰਟ ਪੈਸਾ ਆਵੇ। ਤੁਸੀਂ ਇੱਕ ਪਾਸੇ ਤਾਂ ਕੌਡੀ ਦੇ ਭਾਅ ਜ਼ਮੀਨ ਲੈ ਕੇ ਉਹਨਾਂ ਦੇ ਖੜੇ ਦੇ ਦੇ, ਨਦੀ ਵਾਲੀ ਜ਼ਮੀਨ ਦੇਤੀ, ਇੱਕ ਪਾਸੇ ਤੁਸੀਂ ਪੂਰੀ ਪਲੇਨ ਜ਼ਮੀਨ ਸੰਭਾਲ ਲਈ, ਔਰ ਉਹ ਜ਼ਮੀਨ ਸੰਭਾਲਣ ਦੇ ਨਾਲ ਠੀਕ ਹੈ ਸਰਪੰਚ ਸਾਹਿਬ ਨਹੀਂ ਰਹੇ, ਪਰ ਜ਼ਮੀਨ ਤਾਂ ਇੱਥੇ ਹੀ ਹੈ ਨਾ। ਤੇ ਹੁਣ ਇਹ ਅਸੀਂ ਇਹ ਮੰਗ ਕਰਦੇ ਵੀ ਉਹ 15.8 ਮਰਲੇ ਦਾ ਵੀ ਜਿਹੜਾ ਤਬਾਦਲਾ, ਜਦੋਂ ਦੋ ਜਿਹੜੇ ਸਾਈਨ ਜਾਅਲੀ ਪਾਏ ਗਏ ਨੇ, ਇਹ ਗੱਲ ਪ੍ਰੂਫ ਹੋ ਗਈ ਹੈ, ਪਰਚਾ ਦਰਜ ਹੋ ਗਿਆ, ਤੇ ਫਿਰ ਉਹਨੂੰ ਕੈਂਸਲ ਕਰਕੇ ਉਹ ਜ਼ਮੀਨ ਵੀ ਦੁਬਾਰਾ ਪੰਚਾਇਤ ਦੇ ਨਾਂ ਕੀਤੀ ਜਾਵੇ ਤੇ ਦੁਬਾਰਾ ਉਹਦੀ ਰੀ-ਆਕਸ਼ਨ ਕਰਕੇ ਔਰ ਬਕਾਇਦਾ ਸਰਕਾਰ ਨੂੰ ਵੱਧ ਤੋਂ ਵੱਧ ਜਿਹੜਾ ਰੈਵਨਿਊ ਇਕੱਠਾ ਕਰਕੇ ਦਿੱਤਾ ਜਾਵੇ। ਇਹ ਮੇਰੀ ਅਪੀਲ ਹੈ ਸਰਪੰਚ ਸੀਐਮ ਸਾਹਿਬ ਨੂੰ। ਔਰ ਇਹ ਸਭ ਤੋਂ ਵੱਡਾ ਜਿਹੜੀ ਇਹ ਜਿਹੜਾ 2014 ਦੇ ਵਿੱਚ ਇਹਨਾਂ ਦਾ ਹੋਇਆ ਸੀ 9 ਉਹਨੂੰ ਇਜਲਾਸ ਦੀ ਕਾਰਵਾਈ ਰੱਦ ਕਰਕੇ ਪੰਚਾਇਤ ਨਾਲ ਦੁਬਾਰਾ ਜ਼ਮੀਨ ਮਿਲਣੀ ਚਾਹੀਦੀ ਹੈ, ਤੇ ਇਹੀ ਅਪੀਲ ਹੈ। ਔਰ ਮੈਂ ਇਹ ਪੁੱਛਣਾ ਚਾਹੁੰਦਾ ਆਪਣੇ ਐਮਐਲਏ ਸਾਹਿਬ ਨੂੰ ਕਿ ਸਿੱਧੂ ਸਾਹਿਬ ਝੂਠ ਦੀ ਪੋਲਿਟਿਕਸ ਕਰਦੇ, ਹੁਣ ਝੂਠ ਕੌਣ ਬੋਲਦਾ? ਹੁਣ ਝੂਠ ਕੌਣ ਬੋਲਦਾ? ਮੈਂ ਬੋਲਦਾ, ਐਮਐਲਏ ਸਾਹਿਬ ਬੋਲਦੇ ਆ, ਜਾਂ ਇਹ ਡਾਕੂਮੈਂਟ ਬੋਲਦੇ ਆ?
ਤੇ ਜੇ ਇਹ ਗੱਲ ਸੱਚੀ ਆ ਤਾਂ ਸਰਕਾਰ ਨੂੰ ਰੀ-ਆਕਸ਼ਨ ਕਰਾ ਕੇ ਪ੍ਰਾਈਸ ਦੁਬਾਰਾ ਕਰਕੇ ਔਰ ਲੋਕਾਂ ਦੁੱਧ ਤੋਂ ਪਾਣੀ ਕਰਨਾ ਚਾਹੀਦਾ, ਤਾਂ ਕਿ ਪੰਚਾਇਤ ਨੂੰ ਪੈਸਾ ਆਵੇ, ਸਰਕਾਰ ਨੂੰ ਪੈਸਾ ਆਵੇ ਔਰ ਉਹ ਡਿਵੈਲਪਮੈਂਟ ਦੇ ਪੈਸਾ ਆਪਣੇ ਕੰਮਾਂ ਤੇ ਖਰਚ ਹੋਵੇ, ਜੋ ਡਿਵੈਲਪਮੈਂਟ ਅੱਜ ਦੀ ਖੜੋਤ ਆਈ ਹੋਈ ਹੈ ਉਹ ਦੁਬਾਰਾ ਸ਼ੁਰੂ ਹੋ ਸਕੇ। ਇਹ ਮੇਰੀ ਤੁਹਾਡੇ ਰਾਹੀਂ ਅਪੀਲ ਹੈ। ਜਿਹੜਾ GLPL ਦਾ ਪ੍ਰੋਜੈਕਟ ਹੈ, ਸ਼ਾਇਦ ਤੁਹਾਨੂੰ ਸਾਰਿਆਂ ਨੂੰ ਅੱਜ ਤੱਕ ਇਹਦੀ ਨੌਲੇਜ ਨਹੀਂ ਹੋਣੀ ਕਿ ਕੰਟੀਨਿਊਟੀ ਚਾਹੀਦੀ ਇਹਦੇ ਵਿੱਚ। 82 ਸੈਕਟਰ ਦੇ ਨਾਲ ਉਸ ਵੇਲੇ ਦੀ ਬਿਊਰੋਕ੍ਰੇਸੀ ਦੀ ਮਿਲੀ ਭੁਗਤ ਨਾਲ ਜਿਹੜਾ 90 91 ਸੈਕਟਰ ਜਿਹੜਾ ਪਾਸ ਹੋਇਆ, ਉਸ 82 ਸੈਕਟਰ ਦੇ ਨਾਲ ਹੋਇਆ। ਕੋਈ ਕੰਟੀਨਿਊਟੀ ਹੈ ਇਹਨਾਂ ਦੇ ਆਪਸ ਵਿੱਚ? ਕੋਈ ਪ੍ਰੋਜੈਕਟ ਅੱਜ ਤੱਕ ਜਿਹੜਾ ਇਦਾਂ ਦਾ ਪ੍ਰੋਜੈਕਟ ਜਿਹਦੇ ਮਿਕਸ ਹੋਵੇ, ਜਿਹਦੇ ਵਿੱਚ ਕਮਰਸ਼ੀਅਲ ਵੀ ਹੋਵੇ, ਇੰਡਸਟਰੀ ਵੀ ਹੋਵੇ, ਕਿਤੇ ਸਿੰਗਲ ਨਹੀਂ ਪਾਸ ਹੁੰਦਾ। ਇਹ ਉਸ ਵੇਲੇ ਬਿਊਰੋਕ੍ਰੇਸੀ ਨੇ ਮਿਲ ਕੇ ਇਹ ਬੜਾ ਵੱਡਾ ਨੁਕਸਾਨ ਸਰਕਾਰ ਦਾ ਕੀਤਾ ਹੈ। ਔਰ ਤੁਹਾਨੂੰ ਵੀ ਪਤਾ ਹੋਣਾ ਚਾਹੀਦਾ, ਉਹਦੇ ਤੇ PLP land NGT ਦਾ ਵੀ ਐਕਸ਼ਨ ਲਿਆ ਸੀ ਇੱਕ ਵਾਰੀ। NGT action ਲਿਆ ਸੀ, ਉਹਦੀ ਰਿਪੋਰਟਾਂ ਵੀ ਵਗੈਰਾ ਹੈਗੀਆਂ ਨੇ ਕਿ PLP land ਉਹਦੇ ਵਿੱਚ ਹੈਗੀ ਆ 91 ਸੈਕਟਰ ਦੇ ਵਿੱਚ। ਤੇ ਉਸ ਗੱਲ ਦਾ ਵੀ ਬੜਾ ਰੌਲਾ ਪਿਆ ਸੀ ਵੀ ਕੀ ਇਹ ਇੱਕ ਲਾਸਟ ਤੇ ਪਹਿਲਾ ਤੇ ਲਾਸਟ ਪ੍ਰੋਜੈਕਟ ਹੈ ਇਹ, ਜਿਹੜਾ ਕਿ ਇੰਨੀ ਦੂਰ ਦੂਰ ਕਰਕੇ ਪਾਸ ਕੀਤਾ ਗਿਆ ਮੈਗਾ ਪ੍ਰੋਜੈਕਟ, ਜਿਹੜਾ ਕਿ ਸ਼ਰੇਆਮ ਸਿੱਧਾ ਧੋਖਾ। ਤੇ ਇਸ ਕਰਕੇ ਤੁਸੀਂ ਸਾਰੇ ਆਏ ਹੋ, ਤੁਸੀਂ ਬੜੇ ਨਾਮਵਰ ਅਖਬਾਰਾਂ ਦੇ, ਨਾਮਵਰ ਇਲੈਕਟ੍ਰੋਨਿਕ ਮੀਡੀਆ ਦੇ ਸਾਰੇ ਤੁਸੀਂ ਕਰਤਾ ਧਰਤਾ ਹੈਗੇ ਹੋ ਕਿ ਸਾਡੀ ਜਿਹੜੀ ਪੁਕਾਰ ਆ ਸਰਕਾਰ ਤੱਕ ਪਹੁੰਚਾਓ, ਲੋਕਾਂ ਤੱਕ ਪਹੁੰਚਾਓ, ਤਾਂ ਕਿ ਜਿਹੜੀ ਇਹ ਸਰਕਾਰੀ ਜ਼ਮੀਨ ਆ ਇਹਨੂੰ ਬਚਾਇਆ ਜਾ ਸਕੇ। ਇਹ ਵੀ ਤੁਹਾਨੂੰ ਮੇਰੀ ਅਪੀਲ ਹੈ।
ਤਾਂ ਇਹਨੂੰ ਲੈ ਕੇ ਕੋਈ ਪੁਰਾਣੀ ਪੰਚਾਇਤ ਕੋਈ ਅਦਾਲਤ ਦਾ ਕੋਈ ਦਰਵਾਜ਼ਾ ਖੜਕਾਇਆ ਜਾਂ ਉਹਨਾਂ ਨੇ?
ਦਰਵਾਜ਼ਾ ਖੜਕਾਇਆ ਸੀ ਪੰਚਾਇਤ ਨੇ ਦੁਬਾਰਾ ਦਾ, ਉਹਦੇ ਵਿੱਚ ਕਹਿੰਦਾ ਸੁਪਰੀਮ ਕੋਰਟ ਤੋਂ ਕੇਸ ਰਿਮਾਂਡ ਹੋ ਕੇ ਹਾਈ ਕੋਰਟ ਤੱਕ, ਹਾਈ ਕੋਰਟ ਤੋਂ ਬਾਅਦ ਕੇਸ ਦੁਬਾਰਾ ਜਾਊਗਾ ਸੁਪਰੀਮ ਕੋਰਟ, ਅਪੀਲ ਕਰਨ ਦਾ ਰਾਈਟ ਹੈ ਪੰਚਾਇਤ ਕੋਲੇ, ਜਿਹੜੀ ਪੰਚਾਇਤ ਸੀ। ਹੁਣ ਪੰਚਾਇਤ ਚੇਂਜ ਹੋ ਗਈ, ਹੁਣ ਜਿਹੜੀ ਪੰਚਾਇਤ ਆ ਚੇਂਜ ਹੋ ਗਈ।
ਪਹਿਲਾਂ ਵੀ ਕੇਸ ਦਾ ਕੋਈ ਫੈਸਲਾ ਹੋਇਆ?
ਪਹਿਲਾਂ ਕੋਈ ਫੈਸਲਾ ਪਤਾ ਨਹੀਂ ਕਿਉਂ ਕੀ ਨਹੀਂ ਹੋਇਆ, ਲੇਕਿਨ ਜੇ ਫੈਸਲਾ ਹੋਇਆ ਵੀ ਆ ਤਾਂ ਪ੍ਰਾਈਸ ਦਾ ਫੈਸਲਾ ਤਾਂ ਨਹੀਂ ਹੋਇਆ, ਸਿਰਫ ਜ਼ਮੀਨ ਦੇਣ ਦਾ ਫੈਸਲਾ ਹੋਇਆ ਨਾ। ਵੀ ਜਿਹੜੀ ਪ੍ਰਾਈਸ ਦਾ ਕਰੰਟ ਲੱਗਣੀ ਚਾਹੀਦੀ ਹੈ ਨਾ, ਜਿਹੜਾ ਪ੍ਰਾਈਸ ਹੈ ਉਹ 6 ਮਹੀਨਿਆਂ ਵਾਸਤੇ ਸੀ, ਨਾ ਕਿ 8 ਸਾਲ ਵਾਸਤੇ ਸੀ। 8 ਸਾਲ ਵਾਸਤੇ ਨਹੀਂ, 6 ਮਹੀਨਿਆਂ ਵਾਸਤੇ ਸੀ। ਤੇ 6 ਮਹੀਨੇ ਦਾ ਹੁਣ 8 ਸਾਲ ਉੱਪਰ ਵੀ ਇਹਨੂੰ ਦੁਬਾਰਾ ਬਕਾਇਦਾ ਇਹ ਜੋ 1961 ਦਾ ਰੂਲ ਹੈਗਾ, ਉਹਦੇ ਤਹਿਤ ਇਹਦੀ ਦੁਬਾਰਾ ਰੀ-ਆਕਸ਼ਨ ਕਰਾ, ਬਲਕਿ ਹੁਣ ਆਕਸ਼ਨ ਕਰਾਉਣ ਦੀ ਲੋੜ ਹੈ। ਪ੍ਰਾਈਸ ਫਿਕਸ ਕਰਕੇ ਡੀਸੀ ਸਾਹਿਬ ਵੱਲੋਂ ਆਕਸ਼ਨ ਕਰਾਉਣ, ਕੌਣ ਜ਼ਮੀਨ ਲੈਂਦਾ, ਕੌਣ ਨਹੀਂ ਲੈਂਦਾ। ਜੋ ਪੈਟਰਨ ਇਹਨਾਂ ਨੇ ਉੱਥੇ ਵਰਤਿਆ ਡੈਡੀ 'ਚ, ਉੱਥੇ ਉਹ ਇੱਥੇ ਲਾਗੂ ਕਰਨ, ਉਹ ਕਨਸੈਪਟ ਸੇਮ ਉੱਥੇ ਲਾਗੂ ਹੋਣਾ ਚਾਹੀਦਾ ਹੈ। ਔਰ ਜੇ ਉੱਥੇ, ਗੱਲ ਸੁਣੋ ਮੇਰੀ, ਉੱਥੇ ਇਹਨਾਂ ਨੇ ਕੀ ਕੀਤਾ? ਪ੍ਰਾਈਸ ਫਿਕਸ ਕਰਾਤੀ, ਬਕਾਇਦਾ ਅਰਨੈਸਟ ਮਨੀ ਫਿਕਸ ਹੋ ਗਈ, ਪੈਸੇ ਜਮ੍ਹਾਂ ਹੋ ਗਏ, ਸਭ ਕੁਝ ਹੋ ਗਿਆ, ਬਿਡ ਵਾਸਤੇ ਪਾਰਟੀਆਂ ਵੀ ਆ ਗਈਆਂ ਔਰ ਪੰਚਾਇਤ ਸਾਰੀ ਹਾਜ਼ਰ ਸੀ ਉੱਥੇ ਮੌਕੇ ਤੇ। ਔਰ ਮੌਕੇ ਤੇ ਅੱਗੇ ਪ੍ਰਬੰਧਕੀ ਕਾਰਨਾਂ ਕਰਕੇ ਜਿਹੜੀ ਇਹ ਪੋਸਟਪੋਨ ਕੀਤੀ ਜਾਂਦੀ ਹੈ। ਇਹ ਕੋਈ ਰੂਲ ਹੈ ਕੋਈ? ਤੁਸੀਂ ਉਹ ਪੈਂਡਿੰਗ ਪਿਆ, ਤੇ ਜੇ ਉਹ ਹੋ ਸਕਦਾ ਤਾਂ ਇਹ ਕਿਉਂ ਨਹੀਂ ਹੋ ਸਕਦਾ?
ਸਰ, ਜਿਹੜਾ ਉਹ ਜਾਲੀ ਸਾਈਨ ਦੀ ਗੱਲ ਕਰ ਰਹੇ ਹੋ, ਪੁਰਾਣੀ ਪੰਚਾਇਤ ਦੇ ਸਾਈਨ ਸੀਗੇ ਜਿਹੜੇ ਜਾਲੀ?
ਜਿਹੜੀ ਪੁਰਾਣੀ ਪੰਚਾਇਤ, ਉਸ ਵੇਲੇ ਜਦੋਂ ਮਤਾ ਪਿਆ ਸੀਗਾ, ਇਹ 14 ਦੀ ਗੱਲ ਹੈ, ਉਸ ਵੇਲੇ ਜਿਹੜੇ ਦੋ ਪੰਚ ਸੀ ਉਹਨਾਂ ਦੇ ਸਾਈਨ ਜਾਲੀ ਪਾ ਗਏ ਸੀ। ਉਹ ਕਹਿੰਦਾ ਪਰਚਾ ਦਰਜ ਹੋ ਗਿਆ ਉਹਦੇ ਵਿੱਚ 420 ਦਾ ਸਰਪੰਚ ਸਾਹਿਬ ਤੇ। ਬਾਈ ਸਾਹਿਬ ਪਰਮਾਤਮਾ ਨੂੰ ਪਿਆਰੇ ਹੋ ਗਏ ਰੱਬ ਸਰਪੰਚ ਸਾਹਿਬ, ਉਹ ਤਾਂ ਪਰਚਾ ਮੁੱਕ ਗਿਆ, ਪਰ ਜ਼ਮੀਨ ਤਾਂ ਇੱਥੇ ਹੈ ਨਾ। 420 ਦਾ ਪਰਚਾ ਇਵਨ ਕੋਈ ਕੌਣ ਸੀਗਾ ਦੂਸਰਾ ਦੋਸ਼ੀ ਕੌਣ ਸੀਗਾ? ਜਨਤਾ ਲੈਂਡ ਸੀ ਨਾ। ਸਰਪੰਚ ਦੀ ਕੀ ਤਾਕਤ ਹੈ ਕਿ ਇਦਾਂ ਇਕੱਲਾ ਤਬਾਦਲਾ ਕਰ ਲਵੇ? ਜੇ ਜਨਤਾ ਲੈਂਡ ਤਾਕਤ ਨਾਲ ਸੀ ਤਾਂ ਹੀ ਹੋਇਆ ਨਾ। ਜੇ ਆਪਾਂ ਕਹਿੰਦੇ ਵੀ ਕੋਈ ਚੋਰ ਨੂੰ ਫੜ ਲਿਆ, ਜਿਹੜਾ ਚੋਰੀ ਦਾ ਮਾਲ ਸੁਨਿਆਰ ਖਰੀਦਦਾ, ਸੋਨਾ ਖਰੀਦਦਾ, ਉਹਨੂੰ ਵੀ ਪੁਲਿਸ ਫੜਦੀ ਹੈ ਨਾ।
ਸਰ, ਇਸ ਦੌਰਾਨ ਸੂਬੇ ਦੀ ਸਰਕਾਰ ਰਹੀ ਹੈ 5 ਸਾਲ, ਉਹਦੇ ਵਿੱਚ ਕੁਝ
ਇਹ ਉਦੋਂ ਕੋਰਟ 'ਚ ਪ੍ਰੋਸੈਸ ਚੱਲਦਾ ਸੀਗਾ, ਲੇਕਿਨ ਹੁਣ ਦੁਬਾਰੇ ਹੁਣ ਤਤਕਾਲੀ ਮੁੱਦਾ, ਕਰੰਟਲੀ ਕਰੰਟ ਮੁੱਦਾ ਹੈ।
ਜਿਹੜਾ ਪੁਰਾਣੀ ਪੰਚਾਇਤ ਹੈ ਜੀ, ਉਹ ਜਿੱਤ ਚੁੱਕੀ ਹੈ ਕੇਸ। ਹਾਈ ਕੋਰਟ ਦਾ ਤਾਜ਼ਾ ਆਦੇਸ਼ ਆਇਆ ਸੀ ਕਿ ਸਾਰਾ ਕੁਝ ਠੀਕ ਹੋਇਆ, ਜਿਹੜਾ ਤੈਅ ਹੋਈ ਸੀ ਕੀਮਤ ਵੀ ਜਿਹੜੀ ਤੈਅ ਹੋਈ ਸੀ। ਕੀ ਕੋਈ ਸ਼ਿਕਾਇਤ ਕਰਦਾ ਜਾਂ ਤੁਸੀਂ ਇਹਨੂੰ ਦੁਬਾਰਾ ਹੋਰ ਚੈਲੰਜ ਕਰੋਗੇ?
ਬਿਲਕੁਲ ਕਰਾਂਗੇ ਜੀ, ਅਸੀਂ ਬਿਲਕੁਲ ਕਰਾਂਗੇ। ਬਕਾਇਦਾ ਇਹਨੂੰ ਅਸੀਂ ਜਿਹੜਾ ਹੈਗਾ ਉਹਨੂੰ ਕੋਰਟ ਚੈਲੰਜ ਕਰਾਂਗੇ ਬਕਾਇਦਾ। ਅਸੀਂ ਤਾਂ ਹੁਣ ਸਰਕਾਰ ਨੂੰ ਕਹਿੰਦੇ ਹਾਂ, ਭਾਈ ਵੀ ਸਰਕਾਰ ਦਾ ਲਾਸ ਇਹਦੇ ਵਿੱਚ, ਅਸੀਂ ਤਾਂ ਕਰਨਾ ਹੀ ਕਰਨਾ। ਅਸੀਂ ਤਾਂ ਜੇ ਕੋਈ ਹਾਈ ਕੋਰਟ ਦਾ ਆਰਡਰ ਹੈ, ਉਹ ਤਾਂ ਰਜਿਸਟਰੀ ਸੁਪਰੀਮ ਕੋਰਟ ਜਾਣਾ ਹੀ ਜਾਣਾ ਹੈ, ਤਾਂ ਕਿ ਸਰਕਾਰੀ ਰੈਵਨਿਊ ਬਚ ਸਕੇ, ਸਰਕਾਰ ਦਾ ਨੁਕਸਾਨ ਨਾ ਹੋਵੇ। ਦੇਖੋ, ਪੈਸੇ ਪੰਚਾਇਤ ਨੂੰ ਜਾਣੇ ਆ, ਇਹ ਕੋਈ ਪੈਸੇ ਕਿਸੇ ਪਰਸਨਲ ਜੇਬ 'ਚ ਨਹੀਂ ਜਾਣੇ, ਇਹ ਪੰਚਾਇਤ ਨੂੰ ਜਾਣਾ। ਪੰਚਾਇਤ ਕੋਲ ਪੈਸਾ, ਉਹ ਸਰਕਾਰ ਦਾ ਪੈਸਾ, ਉਹਦੀ FDR ਬਣੂ, ਕੋਈ ਸਰਕਾਰ ਨੂੰ ਕੰਮ ਜਾਂ ਡਿਵੈਲਪਮੈਂਟ ਦੇ ਕੰਮ ਹੋਣਗੇ ਇਲਾਕੇ 'ਚ।
ਵੀ ਹੈ, ਕਿਉਂਕਿ ਸਾਰੇ ਜਿਹੜੇ ਮੈਂਬਰ ਬੈਠੇ ਉਹ ਪੰਚਾਇਤ ਦੀ ਜ਼ਮੀਨ 'ਚ ਕਬਜ਼ਾ ਕਰੀ ਬੈਠੇ ਆ। A to Z ਉਹਦੀ ਇਨਕੁਆਇਰੀ ਕਰਾਈ ਜਾਵੇ, ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ। ਉਹ ਕਿੱਥੇ ਬੋਲਣਗੇ? ਉਹਨਾਂ ਦਾ ਪਹਿਲਾਂ ਹੀ ਖਤਰਾ ਜੀ।
ਉਹ ਪਹਿਲੇ ਸ਼ਾਮਲਾਤ 'ਚ ਬੈਠੇ ਆ ਪਿੰਡ ਦੀ 'ਚ।